ਉਹ ਘਰ ਨਹੀਂ ਬਣਾ ਰਹੇ, ਉਹ ਹੋਟਲ ਬਣਾ ਰਹੇ ਨੇ। ਉਹ ਮਕਾਨ ਇੱਕ ਪੋਜ਼ਿਟਿਵਿਟੀ, ਸਵੀਟ ਹੋਮ ਨਹੀਂ ਬਣਾ ਰਹੇ। ਆਪਾਂ ਆਪ ਹੀ ਰਿਕਮੈਂਡ ਕਰਦੇ ਹਾਂ ਕਿ ਸ਼ਨੀ ਰਾਹੂ ਦੇ ਬੁਰੇ ਪ੍ਰਭਾਵ ਤੋਂ ਕਿੱਦਾਂ ਬਚਿਆ ਸਕਦਾ। ਅਸੀਂ ਸਾਰੇ ਜਾਣਦੇ ਹਾਂ, ਤੁਸੀਂ ਤੇਲ ਦਾਨ ਕਰੋ, ਲੋਹਾ ਦਾਨ ਕਰੋ, ਸ਼ਨੀ ਦੇ ਬੁਰੇ ਪ੍ਰਭਾਵ ਤੋਂ ਅਸੀਂ ਬਚਦੇ ਹਾਂ। ਤੇ ਸਾਡੇ ਕਈ ਆਰਕੀਟੈਕਟ ਭਰਾ ਮੱਥੇ ਤੇ ਹੀ ਏਡੇ ਏਡੇ ਵੱਡੇ ਗਾਰਡਰ ਲਵਾ ਦਿੰਦੇ ਨੇ, ਜਿਹੜਾ ਉਹਨੂੰ ਸਭ ਤੋਂ ਜ਼ਿਆਦਾ ਬੁਰਾ ਪ੍ਰਭਾਵ। ਉੱਥੇ ਮਨਾਂ ਦੇ ਹਿਸਾਬ ਨਾਲ ਅਗਰ ਲੋਹਾ ਲਵਾਤਾ, ਉੱਥੇ ਪਿੱਲਰ ਗਾਰਡਰ ਲਵਾਤੇ, ਤੇ ਉਹ ਤੇ ਸ਼ਨੀ ਸੂਰਜ ਤੇ ਆਪੇ ਖਰਾਬ ਹੋ ਗਏ। ਔਰ ਮੈਂ ਤੇ ਤੁਹਾਨੂੰ ਇੱਕ ਗੱਲ ਕਹੂੰਗਾ, ਮੈਨੂੰ ਸੰਪਰਕ ਕਰਨ ਤੋਂ ਪਹਿਲਾਂ ਵੀ ਮੈਨੂੰ ਕਹੋ ਕਿ ਪੰਜ ਘਰ ਦਿਖਾਓ ਜੀ ਜਿਹੜੇ ਪਿਛਲੇ ਪੰਦਰਾਂ ਸਾਲਾਂ ਤੋਂ ਹੱਸਦੇ ਵਸਦੇ ਨੇ, ਤਾਂ ਮੈਂ
ਦਿਖਾ ਦਿੰਦੇ ਹੋ। ਅੱਛਾ ਰਵੀਸ਼ ਜੀ, ਇੱਕ ਇੱਕ ਚੀਜ਼ ਇਹ ਦੱਸੋ, ਘਰ ਕਈ ਬਹੁਤ ਖੂਬਸੂਰਤ ਘਰ ਬਣਦੇ ਨੇ, ਵਧੀਆ ਵਧੀਆ, ਜਿਹਨੂੰ ਆਪਾਂ ਕਹਿੰਦੇ ਆ ਪੂਰੇ ਟਸ਼ਨੀ ਹੈ ਨਾ ਘਰ, ਪਰ ਮੈਂ ਪ੍ਰੈਕਟੀਕਲ ਤੌਰ 'ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਜਾਣਦਾ, ਬਹੁਤ ਸੋਹਣੇ ਸੋਹਣੇ ਘਰ ਉਹਨਾਂ ਨੇ ਬਣਾਏ ਪਰ ਚੈਨ ਨਹੀਂ ਹੈਗਾ ਉਹਨਾਂ ਘਰਾਂ ਦੇ ਵਿੱਚ ਵੀ, ਬਹੁਤ ਦਿੱਕਤਾਂ ਨੇ। ਮਤਲਬ ਇਕੱਲਾ ਇਹ ਪਾਰਟ ਨਹੀਂ ਹੈਗਾ ਕਿ ਅਮੀਰ ਬੰਦਾ ਖੁਸ਼ਹਾਲੀ ਗਰੰਟੀ ਆ, ਘਰ ਬਹੁਤ ਬਹੁਤ ਵਧੀਆ ਬਣਾਏ ਪੂਰੀ ਵਧੀਆ ਤਰੀਕੇ ਦੇ, ਉਹ ਉਹ ਦੱਸੋ ਕੀ ਇਫੈਕਟ ਆ, ਕਰੋੜਾਂ ਰੁਪਇਆ ਲਾ ਕੇ ਵੀ ਉੱਥੇ ਜਾ ਕੇ ਸਕੂਨ ਨਹੀਂ ਹੈਗਾ।
ਉਹਦਾ ਕਾਰਨ ਹੈ ਜੀ ਜਿਹੜੇ ਸਾਡੇ ਕੁਝ, ਮੈਂ ਵਰਡ ਕੁਝ ਯੂਜ਼ ਕਰਦੇ ਹਾਂ ਕਿਉਂਕਿ ਜਿਹੜੀ ਗੱਲ ਕਰਦੇ ਹੋ ਸਾਰਿਆਂ ਤੇ ਨਹੀਂ ਢੁੱਕਦੀ। ਸਾਡੇ ਕੁਝ ਜਿਹੜੇ ਆਰਕੀਟੈਕਟ ਭਰਾ ਨੇ, ਉਹ ਘਰ ਨਹੀਂ ਬਣਾ ਰਹੇ, ਉਹ ਹੋਟਲ ਬਣਾ ਰਹੇ ਨੇ। ਉਹ ਮਕਾਨ ਇੱਕ ਪੋਜ਼ਿਟਿਵਿਟੀ, ਸਵੀਟ ਹੋਮ ਨਹੀਂ ਬਣਾ ਰਹੇ, ਉਹ ਹੋਟਲ ਬਣਾ ਰਹੇ ਨੇ, ਜਿਹਦੇ ਵਿੱਚ ਵੱਧ ਤੋਂ ਵੱਧ ਕੰਪਲਿਕੇਟਿਡ ਚੀਜ਼ਾਂ ਜਾਂ ਵੱਧ ਤੋਂ ਵੱਧ ਫਾਈਬਰ, ਵੱਧ ਤੋਂ ਵੱਧ ਟਾਈਲਾਂ। ਤੁਸੀਂ ਇੱਕ ਚੀਜ਼ ਦੇਖਿਆ ਹੋਣਾ, ਵੱਡੇ ਵੱਡੇ ਐਲੀਵੇਸ਼ਨਸ ਬਣਦੇ ਨੇ, ਵੱਡੇ ਵੱਡੇ ਘਰ ਬਣਦੇ ਨੇ। ਆਪਾਂ ਸ਼ਨੀ ਰਾਹੂ ਦੀ ਨੈਗੇਟਿਵਿਟੀ ਤੋਂ ਬਚਣ ਲਈ ਗੱਲਾਂ ਕਰਦੇ ਹਾਂ, ਅਸੀਂ ਟਿਪਸ ਲੈਂਦੇ ਹਾਂ ਜਾਂ ਆਪਾਂ ਆਪ ਹੀ ਰਿਕਮੈਂਡ ਕਰਦੇ ਹਾਂ ਕਿ ਸ਼ਨੀ ਰਾਹੂ ਦੇ ਬੁਰੇ ਪ੍ਰਭਾਵ ਤੋਂ ਕਿੱਦਾਂ ਬਚਿਆ ਸਕਦਾ। ਅਸੀਂ ਸਾਰੇ ਜਾਣਦੇ ਹਾਂ, ਤੁਸੀਂ ਤੇਲ ਦਾਨ ਕਰੋ, ਲੋਹਾ ਦਾਨ ਕਰੋ, ਸ਼ਨੀ ਦੇ ਬੁਰੇ ਪ੍ਰਭਾਵ ਤੋਂ ਅਸੀਂ ਬਚਦੇ ਹਾਂ। ਤੇ ਸਾਡੇ ਕਈ ਆਰਕੀਟੈਕਟ ਭਰਾ ਮੱਥੇ ਤੇ ਹੀ ਏਡੇ ਏਡੇ ਵੱਡੇ ਗਾਰਡਰ ਲਵਾ ਦਿੰਦੇ ਨੇ, ਜਿਹੜਾ ਉਹਨੂੰ ਸਭ ਤੋਂ ਜ਼ਿਆਦਾ ਬੁਰਾ ਪ੍ਰਭਾਵ ਦਿੰਦੇ ਨੇ।
ਅੱਜ ਕੱਲ੍ਹ ਵਾਕਈ ਇਹ ਚੱਲਦਾ, ਆਪਾਂ ਸਿੱਧਾ ਹੀ ਘਰ ਨੂੰ ਹੀ ਦੇਖਦੇ ਹਾਂ, ਵੱਡੇ ਵੱਡੇ ਗਾਰਡਰ ਲੱਗੇ ਜਿਹੜੇ ਪਹਿਲਾਂ ਉਹ ਛੱਤਾਂ 'ਚ ਪੈਂਦੇ ਸੀ, ਥੋੜ੍ਹਾ ਅੱਜ ਕੱਲ੍ਹ ਉਹ ਫਿਨਿਸ਼ਿੰਗ ਹੋਰ ਕਰਕੇ।
ਬਿਲਕੁਲ। ਹੁਣ ਤੁਸੀਂ ਇੱਕ ਚੀਜ਼ ਦੱਸੋ, ਕਿਸੇ ਦਾ ਘਰ ਈਸਟ ਫੇਸਿੰਗ ਹੈ, ਅਸੀਂ ਕਹਿੰਦੇ ਉਹ ਸੂਰਜ ਦੀ ਡਾਇਰੈਕਸ਼ਨ ਹੈ। ਨਾਰਥ ਫੇਸਿੰਗ ਹੈ, ਜਿਹੜੀ ਪਹਾੜ ਵਾਲੇ ਪਾਸੇ ਕਹਿੰਦੇ ਆ, ਕੁਬੇਰ ਦੀ ਜਗ੍ਹਾ ਕਹਿੰਦੇ ਆ, ਉਹ ਹਲਕਾ ਹੋਣਾ ਚਾਹੀਦਾ। ਤੁਸੀਂ ਕਿਸੇ ਵੀ ਵਾਸਤੂ ਵਾਲੇ ਨੂੰ ਪੁੱਛ ਕੇ ਜਾਂ ਟਿਪਸ ਦੇਖ ਕੇ ਉਧਰਲੇ ਪਾਸੇ ਦੀ ਸੜਕ ਦਾ ਘਰ ਲੈ ਲਿਆ ਜਿਹੜਾ ਈਸਟ ਵਾਲੇ ਪਾਸੇ ਹੈ ਤੇ ਨਾਰਥ ਵਾਲੇ ਪਾਸੇ ਹੈ, ਤੇ ਸਾਡੇ ਕਿਸੇ ਆਰਕੀਟੈਕਟ ਭਰਾ ਨੇ ਉੱਥੇ ਮਨਾਂ ਦੇ ਹਿਸਾਬ ਨਾਲ ਅਗਰ ਲੋਹਾ ਲਵਾਤਾ, ਉੱਥੇ ਪਿੱਲਰ ਗਾਰਡਰ ਲਵਾਤੇ, ਤੇ ਉਹ ਤੇ ਸ਼ਨੀ ਸੂਰਜ ਤੇ ਆਪੇ ਖਰਾਬ ਹੋ ਗਏ। ਉਸ ਘਰ 'ਚ ਕਦੀ ਵੀ ਪੁੱਤ ਦੀ ਤੇ ਪਿਓ ਦੀ ਆਪਸ 'ਚ ਬਣ ਹੀ ਨਹੀਂ ਸਕਦੀ, ਜਿਹਦੇ 'ਚ ਸੂਰਜ ਸ਼ਨੀ ਦੀ ਲੜਾਈ ਹੋ ਗਈ। ਸੋ ਜਦੋਂ ਵੀ ਤੁਸੀਂ ਘਰ ਬਣਾਓ, ਮੈਂ ਇੱਕੋ ਗੱਲ ਰਿਕਮੈਂਡ ਕਰੂੰਗਾ, ਸਿੰਪਲ ਬਣਾਓ, ਵਾਸਤੂ ਦੇ ਹਿਸਾਬ ਨਾਲ ਬਣਾਓ, ਕਿਉਂਕਿ ਐਸੇ ਇੰਟੀਰੀਅਰ ਕਰਨ ਵਾਲੇ ਵੀ ਲੋਕ ਨੇ ਜਿਹੜੇ ਆਪਣਾ ਪੁਰਾਣਾ ਆਰਕੀਟੈਕਚਰ, ਜਿਹੜਾ ਕਲਾਸਿਕ ਆਰਕੀਟੈਕਚਰ, ਜਿਹੜਾ ਐਵਰਗ੍ਰੀਨ ਆਰਕੀਟੈਕਚਰ ਹੈ, ਉਹਨੂੰ ਅਪਣਾਉਂਦੇ ਸੀ, ਨਾ ਕਿ ਕੰਪਲਿਕੇਟਿਡ। ਕਿਉਂਕਿ ਕੰਪਲਿਕੇਟਿਡ ਕਰਨਾ ਅੱਜ ਕੱਲ ਹਰ ਚੀਜ਼ ਕਮਰਸ਼ੀਅਲਾਈਜ਼ ਹੋ ਗਈ ਨਾ। ਅੱਜ ਕੱਲ ਤੁਸੀਂ ਦੇਖੋ ਕੰਪਨੀਆਂ ਆ ਗਈਆਂ, ਕਮਿਸ਼ਨਾਂ ਆ ਗਈਆਂ, ਔਰ ਕਈ ਸਾਡੇ ਆਰਕੀਟੈਕਟ ਭਰਾ ਨੇ ਜਿਹੜੇ ਬਹੁਤ ਸਿੰਪਲ ਔਰ ਵਧੀਆ ਗਾਈਡ ਕਰਦੇ ਨੇ, ਬਟ ਕਈ ਜਿ- ਜਿੰਨਾ ਕੰਪਲਿਕੇਟ ਕਰਨਗੇ, ਉਹਨਾਂ ਉਹਨਾਂ ਨੂੰ ਬੈਨੀਫਿਟ ਹੈ, ਮਗਰ ਉਹਦੇ ਵਿੱਚ ਮਰਦਾ ਕੌਣ ਹੈ?
ਉਹਨੇ
ਘਰ ਬਣਾਉਣ ਵਾਲਾ, ਜਿਹੜਾ ਤੁਹਾਡੇ ਤੇ ਵਿਸ਼ਵਾਸ ਕਰਕੇ ਬਣਾਉਂਦਾ, ਆਪਣੀ ਪੂਰੇ ਘਰ ਦੀ ਬਾਗਡੋਰ ਤੁਹਾਨੂੰ ਫੜਾਉਂਦਾ।
ਮਤਲਬ ਇਹ ਮਤਲਬ ਇਹ ਇਹ ਵੀ ਚੀਜ਼ ਹੈਗੀ ਆ ਕਿ ਫੈਕਟ ਆ ਕਿ ਬਹੁਤ ਜ਼ਿਆਦਾ ਜਿਵੇਂ ਚਲੋ ਮਤਲਬ ਤੁਹਾਡੇ ਨਾਲ ਸੰਪਰਕ ਕਰਕੇ ਵੀ ਬੰਦਾ ਪੁੱਛ ਸਕਦਾ ਕਿ ਜਿਹੜਾ ਲੋਹਾ ਵਾ, ਐਲੀਵੇਸ਼ਨ ਦੇ ਵਿੱਚ ਜਿਹੜਾ ਲੋਹਾ ਲੱਗਿਆ, ਉਹਦਾ ਵੀ ਚੰਗਾ ਜਾਂ ਮਾੜਾ ਪ੍ਰਭਾਵ ਹੋ ਸਕਦਾ।
ਮੈਂ ਤੁਹਾਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਵਾਂ, ਜਦੋਂ ਵੀ ਸਾਡੇ ਕੋਲ ਕੋਈ ਲੋਕ ਆਉਂਦੇ ਆ ਨਾ ਤੇ ਇਹ ਕਹਿੰਦੇ ਨੇ ਜੀ ਤੁਸੀਂ ਵਾਸਤੂ ਦੇ ਅਨੁਸਾਰ ਸਾਨੂੰ ਘਰ ਬਣਾ ਕੇ ਦਿਓ, ਤੇ ਅਸੀਂ ਕਹਿੰਦੇ ਆ ਜੀ ਅਸੀਂ ਤੁਹਾਨੂੰ ਪ੍ਰੋਪਰ ਸਭ ਕੁਝ ਪ੍ਰੋਵਾਈਡ ਕਰਾਵਾਂਗੇ। ਅਸੀਂ ਪਹਿਲੇ ਆਰਕੀਟੈਕਟਸ ਜਾਂ ਡਰਾਇੰਗਸ ਖੁਦ ਬਣਾ ਕੇ ਦਿੰਦੇ ਸੀਗੇ। ਅਸੀਂ ਕੁਝ ਬਿਜ਼ੀ ਹੋਣ ਕਾਰਨ ਅਸੀਂ ਸਿਰਫ ਆਪਣੀ ਕੰਸੰਟ੍ਰੇਸ਼ਨ ਜੋਤਿਸ਼ ਔਰ ਵਾਸਤੂ ਤੇ ਰੱਖੀ, ਮਗਰ ਹੁਣ ਐਸੇ ਹੀ ਪ੍ਰੋਬਲਮਸ ਕਾਰਨ ਅਸੀਂ ਪੂਰਾ ਪੈਕੇਜ, ਚਾਹੇ ਤੁਹਾਨੂੰ ਡਰਾਇੰਗਸ ਬਣਾ ਕੇ ਦੇਣਾ ਹੈ, ਤੁਹਾਡੀ ਕੁੰਡਲੀ ਦੇ ਹਿਸਾਬ ਨਾਲ ਤੁਹਾਡੇ ਲਈ ਕਿਹੜਾ ਵਾਸਤੂ, ਕਿਹੜੀ ਡਾਇਰੈਕਸ਼ਨ, ਕਿਹੜੀਆਂ ਚੀਜ਼ਾਂ ਜ਼ਰੂਰੀ ਨੇ, ਉਹਦੇ ਹਿਸਾਬ ਨਾਲ ਨਕਸ਼ਾ ਬਣਾ ਕੇ ਦਵਾਂਗੇ ਔਰ ਆਰਕੀਟੈਕਟ ਦਾ, ਐਲੀਵੇਸ਼ਨਸ ਦਾ, ਵਾਸਤੂ ਦਾ ਇੱਕ ਪੂਰਾ ਪੈਕੇਜ ਤੁਹਾਨੂੰ ਦਵਾਂਗੇ। ਪਰ ਮੈਂ ਇੱਕ ਰਿਕੁਐਸਟ ਕਰੂੰਗਾ ਕਿ ਜ਼ਰੂਰੀ ਨਹੀਂ ਕਿ ਸਾਡੇ ਸਾਰੇ ਭਰਾ ਇਦਾਂ ਦੇ ਨੇ। ਆਰਕੀਟੈਕਟ ਕਈ ਬਹੁਤ ਵਧੀਆ ਬਣਾਉਂਦੇ ਨੇ ਜਿਹੜੇ ਸਾਡੇ ਨਾਲ ਕੋਈ ਸੰਪਰਕ ਵੀ ਨਹੀਂ ਹੈ, ਬਟ ਉਹ ਲੋਕਾਂ ਨੂੰ ਮਿਸਗਾਈਡ ਨਹੀਂ ਕਰਦੇ। ਮਤਲਬ ਜਦੋਂ ਵੀ ਤੁਸੀਂ ਚੋਇਸ ਕਰੋ, ਬੰਦਾ ਉਹ ਚੋਇਸ ਕਰੋ ਜਿਹਨੇ ਹੋਟਲ ਨਹੀਂ, ਘਰ ਬਣਾਏ ਹੋਣ। ਔਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੂੰਗਾ, ਮੈਨੂੰ ਸੰਪਰਕ ਕਰਨ ਤੋਂ ਪਹਿਲਾਂ ਵੀ ਮੈਨੂੰ ਕਹੋ ਕਿ ਪੰਜ ਘਰ ਦਿਖਾਓ ਜੀ ਜਿਹੜੇ ਪਿਛਲੇ ਪੰਦਰਾਂ ਸਾਲਾਂ ਤੋਂ ਹੱਸਦੇ ਵਸਦੇ ਨੇ, ਤਾਂ ਮੇਰੇ ਤੋਂ ਦਿਖਾ, ਮੈਂ ਦਿਖਾਵਾਂਗਾ।
ਦਿਖਾ ਦਿੰਦੇ ਹੋ?
ਔਰ ਕਹਿਣਾ ਕੀ ਪਿਆ, ਮੈਨੂੰ ਕੰਮ ਦੇਣ ਤੋਂ ਪਹਿਲਾਂ, ਮੈਨੂੰ ਆਪਣਾ ਪੂਰਾ ਘਰ ਦੀ ਜ਼ਿੰਮੇਵਾਰੀ ਦੇਣ ਤੋਂ ਪਹਿਲਾਂ, ਕਿਉਂਕਿ ਤੁਹਾਡੀਆਂ ਪੁਸ਼ਤਾਂ ਨੇ ਰਹਿਣਾ, ਮੈਨੂੰ ਵੀ ਪਰਖ ਲਓ ਉਹਦੇ ਤੋਂ ਬਾਅਦ। ਔਰ ਮੈਨੂੰ ਜਾਂ ਕਿਸੇ ਹੋਰ ਨੂੰ ਵੀ ਦੇਣ ਤੋਂ ਪਹਿਲਾਂ ਸਾਡਾ ਗੁੱਡ ਰਿਜ਼ਲਟ, ਸਾਡਾ ਪੋਜ਼ਿਟਿਵ ਇਫੈਕਟ ਦੇਖ ਕੇ ਕਿਸੇ ਨੂੰ ਕੰਮ ਦਿਓ।
ਹੂੰ।